ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਬਹੁਤ ਵੱਡ ਭਾਗਾ ਦੇਣਿਆ ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਸਾਹਿਬ ਪੀਏਪੀ ਜਲੰਧਰ ਸ਼੍ਰੀ ਐਮ ਐ ਫਰੂਕੀ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਗੌਰਵ ਜਾਦਵ ਜੀ ਅਤੇ ਸਾਡੇ ਬਹਲਾਤ ਅਫਸਰ ਉਹਨਾਂ ਵੱਲੋਂ ਬੜੇ ਪਿਆਰੇ ਪਿਆਰੇ ਹੁਕਮ ਜਾਰੀ ਕੀਤੇ ਸੀਗੇ ਤੇ ਜਿਹੜੀ ਪੰਜਾਬ ਪੁਲਿਸ ਆ ਉਹ ਜ਼ਰੂਰ ਪਿੰਡੋਂ ਪਿੰਡੀ ਇਲਾਕਿਆਂ ਦੇ ਵਿੱਚ ਇੱਕ ਇੱਕ ਦੋ ਦੋ ਚਾਰ ਚਾਰ 10 10 ਬੂਟੇ ਲਾਉਣ ਵੀ ਤੇ ਬੂਟੇ ਵੰਡਣ ਵੀ ਅੱਜ ਉਸ ਪ੍ਰਾਲੇ ਦੀ ਤਹਿਤ ਦਾਸ ਦੀ ਝੋਲੀ ਦੇ ਕਈਆਂ ਸਾਲਾਂ ਤੋਂ ਮਹਾਰਾਜ ਜੀ ਨੇ ਸੇਵਾ ਪਾਈ ਆ ਹਰ ਸਾਲ 1500 2000 1000 5000 ਬੂਟਾ ਹਰ ਕੀ ਵੀ ਲੈਂਦਾ ਵਾ 5000 ਬੂਟੇ ਦਾ ਪ੍ਰਬੰਧ ਕੀਤਾ ਗਿਆ ਪਿਛਲੇ ਦਿਨੀ ਧਾਨਪੁਰ ਬਹੁਤ ਵੱਡੇ ਪੱਧਰ ਤੇ ਬੂਟਿਆਂ ਦਾ ਲੰਗਰ ਲਗਾਏ ਗਏ ਏ ਮਨੁੱਖਤਾ ਦੇ ਭਲੇ ਵਾਸਤੇ ਕਾਰਜ ਦੇ ਧੰਨ ਗੁਰੂ ਰਾਮਦਾਸ ਆਪਣਾ ਮੇਰਾ ਪ੍ਰਿਆ ਹੱਥ ਰੱਖ ਕੇ ਸਿਰ ਤੇ ਤੇ ਫੇਰ ਲੈਂਦੇ ਨੇ ਗੁਰੂ ਪਿਆਰੋ ਇੱਕ ਰੁੱਖ ਤੇ 100 ਸੁੱਖ ਸਿਆਣੇ ਕਹਿੰਦੇ ਇੱਕ ਰੁੱਖ ਤੇ 100 ਸੁੱਖ ਜੇ ਪਰਿਆਵਰਣ ਨੂੰ ਬਚਾਉਣਾ ਜੇ ਮਨੁੱਖਤਾ ਨੂੰ ਬਚਾਉਣਾ ਸਭ ਤੋਂ ਵੱਡਾ ਪ੍ਰਾਲਾ ਜਿਹੜਾ ਨਾ ਉਹ ਆ ਆਪਾਂ ਇੱਕ ਇੱਕ ਦੋ ਦੋ ਰੁੱਖ ਲਾਈਏ ਐਥੋ ਲੈ ਕੇ ਜਾਈਏ ਤੇ ਘਰ ਖੜ ਕੇ ਰੱਖਣਾ ਦਈਏ ਇਹ ਕੋਈ ਛੋਟੀ ਗੱਲ ਨਹੀਂ ਗੁਰੂ ਪਿਆਰਿਓ ਇੱਕ ਰੁੱਖ ਜਿਹੜਾ ਨਾ ਉਹ ਪਤਾ ਨਹੀਂ ਕਿੰਨੇ ਕਵਿੰਟਲਾਂ ਕਾਮੜ ਸਾਹਿਬ ਪਤਾ ਨਹੀਂ ਕਿੰਨੇ ਕਵਿੰਟਲਾਂ ਆਕਸੀਜਨ ਛੜਦਾ ਵਾ ਤਾਂ ਪਿਛਲੇ ਸਮੇਂ ਦੇ ਵਿੱਚ ਕਰੋਨਾ ਦੀ ਮਹਾਮਾਰੀ ਬਹੁਤ ਵੱਡੀ ਕਰੋਪੀ ਆਈ ਆਕਸੀਜਨ ਮੁੱਕ ਗਈ ਡੁਪਲੀਕੇਟ ਆਕਸੀਜਨ ਜਿਹੜੀ ਆ ਉਹਨਾਂ ਨੂੰ ਲੱਖਾਂ ਰੁਪਈਆਂ ਦੀ ਮੁੱਲ ਲੈਣੀ ਪਈ ਕਈ ਸਾਡੇ ਭੈਣ ਭਰਾ ਮਿੱਤਰ ਉਸ ਸਮੇਂ ਦੌਰਾਨ ਉਸ ਸਮੇਂ ਦੀ ਭੇਟ ਚੜ ਗਏ ਕਮੀ ਕੀ ਆ ਜੇ ਰੁੱਖ ਨਾ ਲਾਵਾਂਗੇ ਗਰਮੀ ਜ਼ਿਆਦਾ ਹੋਏਗੀ ਰੁੱਖ ਨਾ ਲਾਵਾਂਗੇ بارش ਨਹੀਂ ਹੋਏਗੀ ਰੁੱਖਾ ਕਰਕੇ ਤੇ بارش ਜਿਹੜੀ ਉਹ ਉਮਰਦੀ ਆ ਇਸ ਕਰਕੇ ਭਾਈ ਸਾਨੂੰ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ ਆ ਬੂਟੇ ਲਾਉਣ ਦੇ ਜੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਇਹ ਹੁਕਮ ਲੱਗੇ ਇਹ ਕਈਆਂ ਸਾਲਾਂ ਨੂੰ ਸੇਵਾ ਚੱਲ ਰਹੀ ਆ ਪਰ ਆਦਕੀ ਹੋਰ ਵੱਡਾ ਉਪਰਾਲਾ 5000 ਬੂਟਾ ਜਿਹੜਾ ਉਹ ਲਿਆਂਦਾ ਵਾ ਇੱਥੇ ਹੁਣ ਵੀ 1000 1500 ਬੂਟਾ ਲਗਾ ਗੱਡੀਆਂ ਲੱਦ ਲੱਦ ਲਈ ਜਾਂਦੀਆਂ ਨੇ ਗੁਰੂ ਪਿਆਰੇ ਉਹ ਪਰਿਆਵਰਣ ਨੂੰ ਬਚਾਉਣਾ ਸਾਨੂੰ ਪਵੇਗਾ ਕਿਉਂਕਿ ਸੇਵਾ ਬੜੀ ਆ ਲੰਗਰ ਵੀ ਆਪਾਂ ਲਾਉਨੇ ਬੜੇ ਬੜੇ ਵੱਡੇ ਪਰ ਅਸੀਂ ਲੰਗਰ ਇਹ ਆ ਕਿਸੇ ਨੂੰ ਕਾਪੀਆਂ ਲੈ ਦਈਏ ਕਿਸੇ ਨੂੰ ਕਿਤਾਬਾਂ ਲੈ ਦਈਏ ਜਾਂ ਫਿਰ ਆਪਾਂ ਮਨੁੱਖਤਾ ਦੇ ਭਲੇ ਵਾਸਤੇ ਬੂਟੇ ਲਾਈਏ ਫਲ ਵਾਲੇ ਫਲਦਾਰ ਸ਼ਾਨਦਾਰ ਬੂਟੇ ਕਿਉਂਕਿ ਬੂਟਾ ਲਾਵਾਂਗੇ ਉਹਦੀ ਦਾਤਣ ਕਰਾਂਗੇ ਉਹਦਾ ਫਲ ਖਾਵਾਂਗੇ ਤੋੜ ਕੇ ਪੰਛੀਓ ਤੇ ਆਲਣਾ ਨਹੀਂ ਪਾਏਗਾ ਅਸੀਂ ਵੱਡੇ ਵੱਡੇ ਬੂਟੇ ਜਿਹੜੇ ਸਾਰੇ ਹੀ ਵੱਢ ਦਿੱਤੇ ਆ ਉਹ ਬਾਬੇ ਰੇਂਦਰਕਾਰ ਸੇਵਾਲੇ ਉਹਨਾਂ ਨੂੰ ਲੋਕੀ ਜਾਂ ਕਹਿੰਦੇ ਸਾਡੇ ਪਿੰਡ ਪਿੱਪਲ ਦਾ ਬੂਟਾ ਵੱਢ ਦਿਓ ਬੂਟਾ ਵਢਾ ਲੈਂਦੇ ਨੇ ਮੁਰਕੇ ਮੂੰਹ ਤਾਂ ਚੁੱਕ ਕੇ ਵੰਦੇ ਨੇ ਬਾਬੇ ਬੂਟਾ ਵੜਦੇ ਤੇ ਉਹਨਾਂ ਨੂੰ ਪਤਾ ਬੂਟੇ ਦੇ ਵਿੱਚ ਕੁਝ ਨਹੀਂਗਾ ਪਰ ਲੋਕਾਂ ਦੀ ਆਸਤਾ ਬਣਾਤੀ ਸੀ ਵੀ ਜਿਹੜੇ ਪਿੱਪਲ ਆ ਨਾ ਇਹ ਦੇਵਤਾ ਵਾ ਜਿਹੜਾ ਫਲਾ ਆਮਲਾ ਵਾ ਨਾ ਇਹ ਦੇਵਤਾ ਵਾ ਲੋਕੀ ਆਮਲੇ ਦੀ ਪੂਜਾ ਕਰਦੇ ਨੇ ਉਹਦਾ ਕਾਰਨ ਸੀ ਵੀ ਇਹ ਬੂਟਿਆਂ ਨੂੰ ਵੱਢਣ ਦਾ ਉਹਦਾ ਕਾਰਨ ਸੀ ਆਪੀ ਜੀ ਵੀ ਬੂਟਿਆਂ ਨੂੰ ਵੱਢਣ ਦਾ ਉਹ ਬੂਟੇ ਜਿਹੜੇ ਨਾ ਲੋਪ ਕਰਤੇ ਯਾਦਗਾਰਾਂ ਵੀ ਲੋਪ ਕਰਤੀਆਂ ਬਾਬਿਆਂ ਨੇ ਇਹ ਬੂਟੇ ਵੀ ਵੱਡ ਦਿੱਤੇ ਵੱਡੇ ਤੋਂ ਵੱਡੇ ਉਹ ਜਿਹੜੇ ਪਿੱਪਲ ਆ ਉਹਨੂੰ 100-100 ਸਾਲ ਲੱਗ ਜਾਂਦਾ ਪਿੱਪਲ ਬਣਦੇ ਆ ਅੱਜ ਹੀ ਥੋੜਾ ਜਿਹਾ ਪਿੱਪਲ ਬਣ ਜਾਣਾ ਵਾ ਇੱਕ ਵਰੀਏ ਦੇ ਬੂਟਾ ਫੜਾਇਆ ਮੈਨੂੰ ਛੇ ਇਹ ਅੱਜ ਹੀ ਥੋੜਾ ਪਿੱਪਲ ਬਣ ਜਾਣਾ ਵਾ ਪਿੱਪਲ ਨੂੰ ਉਮਰਾਂ ਲੱਗ ਜਾਂਦੀਆਂ ਨੇ ਤੇ ਉਹ ਇੱਕ ਸ਼ਾਇਰ ਨੇ ਲਿਖਿਆ ਬੜਾ ਪਿਆਰਾ ਸ਼ੇਰ ਆ ਸਾਰੇ ਜਾਣੇ ਬੋਲੀਏ ਕਹਿੰਦੇ ਪਰੀਆ ਵਰਨਸ ਹੈ ਜੀਵਨ ਮੈਂ ਇਹਨੂੰ ਕਵਿਤਾ 'ਚ ਬੋਲ ਕੇ ਤੁਹਾਨੂੰ ਸੁਣਾਵਾਂਗਾ ਕਹਿੰਦੇ ਪਰੀਆ ਵਰਨਸ ਹੈ ਜੀਵਨ इसे अपना मित्र बनाते हैं चलो मिलकर पेड़ लगाते हैं चलो मिलकर पेड़ लगाते हैं परियावरण है, है जीवन इसे अपना मित्र बनाते हैं चलो मिलकर पेड़ लगाते हैं चलो मिलकर पेड़ लगाते हैं वो तो रुख लाइए ये कोई छोटी गल नहीं ਕਿਆ ਜਣਾ ਸੌਖਾ ਵਾ ਜੁੱਤੀ ਬੇਨਤੀ ਆ ਜਿੰਨੇ ਵੀ ਰੁੱਖ ਪੈਣਾ ਭਰਾਵਾਂ ਨੂੰ ਚਾਹੀਦੇ ਨੇ 10 ਦਾ ਨੰਬਰ ਸਾਰੀ ਸੰਗਤ ਕੋਲ ਹੈਗਾ 987670613 ਨਗਰ ਢੇਰ ਲੱਗਾ ਬੂਖਿਆਂ ਦਾ ਜਿੱਥੇ ਜਿੱਥੇ ਕਹੋਗੇ ਮੈਂ ਬੂਟੇ ਪਚਾਈ ਜਾਵਾਂਗਾ ਅਰਸੋ ਮੈਂ ਫੋਟੋ ਸ਼ੇਅਰ ਕਰਾਂਗਾ ਆਪ ਜੀ ਨੂੰ ਪਰਸੋ ਮੈਂ ਤਾਂ ਮੇਰੀ ਸਿੰਘਣੀ ਨਿਕਾ ਦੇਗਾ ਮੀਂਹ ਪੈਂਦਾ ਸੀ ਆਪਾਂ 10 ਦਾ ਬੂਟੇ ਸਕੂਟਰ ਤੇ ਲੱਦ ਕੇ ਪਿੰਡੋਂ ਪਿੰਡੀ ਛੱਡ ਕੇ ਆਏ ਗਾਜੀ ਨੰਗਲਵੀ ਉਦੋ ਵਾਲੀ ਵੀ ਸ਼ਾਹਪੁਰ ਜਾਜਨਵੀ ਮੇਰੀ ਬੇਨਤੀ ਆ ਆਪਾਂ ਸਾਰੇ ਜਣੇ ਨਾਲ ਮਿਲ ਕੇ ਹਮਲਾ ਮਾਰੀਏ ਨਸ਼ਿਆਂ ਦੇ ਖਿਲਾਫ ਹੀ ਹਮਲਾ ਮਾਰੀਏ ਸਰਕਾਰ ਬਹੁਤ ਜ਼ੋਰ ਲਾ ਰਹੀ ਆ ਪੰਜਾਬ ਪੁਲਿਸ ਵੇਖੋ ਠੀਕ ਆ ਕਈ ਵਾਰੀ ਤਾਂ ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ ਨਸ਼ਾ ਕਰ ਲੈਂਦਾ ਨਾ ਮਾੜਾ ਮੋਟਾ ਕਿਤੇ ਤੇ ਸਾਡੇ ਬੰਦੇ ਵੀਡੀਓ ਬਣਾਵਣਾ ਕੇ YouTube ਤੇ ਪਾਉਂਦੇ ਵੇਖੋ ਜੀ ਮੁਲਾਜ਼ਮ ਨਸ਼ਾ ਚੈੱਕ ਕਰਨ ਧਿਆ ਮੁਲਾਜ਼ਮ ਡਿੱਗ ਪਿਆ ਪਰ ਜਿਹੜੇ ਮੁਲਾਜ਼ਮ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਸ਼ੇਅਰ ਨਹੀਂ ਕੀਤਾ ਜਾਂਦਾ ਸਾਡੇ ਵੀ ਭੈਣ ਭਰਾ ਕਹੀ ਜਾਂਦੇ ਹੈਗੇ ਆ ਲੋਕਾਂ ਦੀ ਮੈਂ ਗੱਲ ਕਰਦਾ ਉਹ ਵੀ ਤੇ ਨਸ਼ੇ ਕਰਦੇ ਨੇ ਤਾਂ ਆਪਾਂ ਕਿੰਨਾ ਕੋ ਉਹਨਾਂ ਨੂੰ ਸ਼ੇਅਰ ਕਰਦੇ ਆ ਇੰਨਾ ਲੱਗਿਆ ਕਿ ਕਿਹੜਾ ਨਸ਼ਾ ਨਹੀਂ ਵੇਚਦੇ ਲੋਕੀ ਇੱਥੇ ਵੀ ਆ ਗਏ ਨੇ ਵੇਚਣ ਵਾਲੇ ਖਰ ਵਾਲੇ ਵੀ ਆ ਗਏ ਵੇਚਣ ਵਾਲੇ ਵੀ ਆ ਗਏ ਪਰ ਕੋਈ ਬੋਲਦਾ ਹੀ ਨਹੀਂ ਬਾਬਾ ਜੀ ਜਿਹੜਾ ਬੋਲੇਗਾ ਉਹ ਆਖੇਗਾ ਜੀ ਮੇਰਾ ਤਾਂ ਕੰਮ ਉਹਨਾਂ ਨੇ ਕਰ ਹੀ ਦੇਣਾ ਵਾ ਬਾਬਾ ਜੀ ਤੁਹਾਡੀ ਗੱਲ ਟੋਕ ਲੰਘਿਆ ਹਰ ਸਾਲ ਬੁੱਟੇ ਬਹੁਤ ਲੱਗਦੇ ਨੇ ਜੀ ਵਾਹਿਗੁਰੂ ਇਹਨਾਂ ਦੀ ਪਰਵਰਸਕ ਕਾਰਨ ਹੈ ਕਿ ਗੁੱਜਰ ਭਾਈਚਾਰੇ ਦੇ ਲੋਕ ਜਿਹੜੇ ਆਉਂਦੇ ਨੇ ਉਹ ਤੇ ਮੇਰੇ ਚਾਟ ਲੱਗਿਆ ਔਰ ਖਰਾਬ ਤੇ ਇੱਥੋਂ ਤੱਕ ਜਦੋਂ ਵੀ ਝੋਨੇ ਦੇ ਜਾਂ ਕੰਗਰ ਦੇ ਰਹਿਣ ਨੂੰ ਅੱਗ ਲਗਾਈ ਜਾਂਦੇ ਸਾਡੇ ਕਿਸਾਨ ਵੀਰ ਉਹ ਦਰਖਤ ਸਾੜ ਦਿੰਦੇ ਨੇ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ ਹਾਂ ਮਾਲ ਸਾਹਬ ਨੇ ਮੇਰੇ ਵੀਰ ਜੀ ਨੇ ਬੜਾ ਵਧੀਆ ਸਵਾਲ ਕੀਤਾ ਕਿ ਜਿਹੜੇ ਕਿਸਾਨ ਸਾਡੇ ਬਹੁਤ ਜ਼ਿਆਦਾ ਸ਼ਖਜ਼ਾਨ ਇੱਥੇ ਆਏ ਨੇ ਕਿਸਾਨਾਂ ਨਾਲ ਮੇਰਾ ਸਬੰਧ ਆ ਪਿਆਰ ਆ ਸਾਰੀ ਦੁਨੀਆ ਦੇ ਨਾਲ ਮੈਂ ਤਾਂ ਬੇਇੱਜ਼ਤੀ ਕਰਾਂ ਮੇਰੀ ਵੈਰੀਫਾਈ ਕਰ ਲਿਓ ਮੈਂ ਕਦੇ ਵੀ ਪਿਆਲੀ ਜਾਗ ਨਹੀਂ ਲਾਉਂਦਾ ਆਪਣੀ ਤੇ ਆਪਾਂ ਜਿਹਨੂੰ ਅੱਗ ਲਾਉਂਦੇ ਆ ਮੈਂ ਬੂਟੇ ਲਵਾਉਣਾ ਹਰ ਸਾਲੇ ਅੱਗ ਲਾ ਕੇ ਸਾੜ ਦਿੰਦੇ ਨੇ ਉਹ ਸਾਨੂੰ ਰੋਕਣਾ ਪਏਗਾ ਉਹਦੇ ਵਾਸਤੇ ਸਰਕਾਰਾਂ ਨੂੰ ਵੱਡੇ ਪ੍ਰਾਲੇ ਕਰਨੇ ਪੈਣਗੇ ਕਿਹੜੀ ਪਰਾਲੀ ਆ ਜਿਹੜਾ ਉਹਦਾ ਵੇਸਟ ਆ ਉਹਦਾ ਵੱਡੇ ਤੋਂ ਵੱਡਾ ਪ੍ਰਬੰਧ ਕੀਤਾ ਜਾਵੇ ਜਿਹੜਾ ਗੁੱਜਰ ਭਾਈ ਜਾਰਾ ਵਾ ਉਹਨਾਂ ਨੂੰ ਵੀ ਆਪਾਂ ਪ੍ਰਮੋਟ ਕੀਤਾ ਪਰ ਉਹ ਵੀ ਰੱਬ ਦੇ ਜੀ ਨੇ ਬੇਨਤੀ ਆ ਉਹਨਾਂ ਨੂੰ ਜਾ ਜਾ ਕੇ ਦੱਸਣ ਦੀ ਲੋੜ ਆ ਅਵੇਅਰਨੈਸ ਕਰਨ ਦੀ ਲੋੜ ਆ ਕਿ ਬੂਟਿਆਂ ਵਾਲੀ ਜਗ੍ਹਾ ਹੁਣ ਨਹਿਰ ਵਾ ਉਦਵਾਰੀ ਵਾਲੀ ਮੈਂ ਨਹਿਰ ਤੇ ਬੂਟੇ ਲਵਾ ਰਿਆ ਵਾ ਕੱਲ ਫੇਰ ਸਾਰਾ ਦਿਨ ਬੂਟੇ ਲਾਉਣੇ ਨੇ ਯਾਰ ਜੁੱਤੇ ਨਾਲ ਸਿੰਘ ਲੈ ਕੇ ਤੇ ਗੁਜਰਾਂ ਨੂੰ ਮੈਂ ਰੋਕ ਕੇ ਗੱਡੀ ਬੇਨਤੀ ਕਰਕੇ ਜਾਂਦਾ ਭਾਈ ਤੇ ਬੂਟੇ ਬੜੇ ਔਖੇ ਪਾਲਦੇ ਨੇ 2-3 ਸਾਲ ਲੰਘ ਜਾਂਨ ਫੇਰ ਬੂਟਾ ਜਿਹੜਾ ਉੱਤੋਂ ਨਿਕਲ ਜਾਂਦਾ ਵਾ ਫਿਰ ਬੂਟਾ ਵੱਡਾ ਹੋ ਜਾਂਦਾ ਵਾ ਪਰ ਇਹ ਤਰਾਸ ਦੀ ਆ ਕਿ ਬੂਟੇ ਲਾਈ ਜੇ ਨੇ ਤੇ ਗੁਜਰ ਭਾਈ ਜਰਾ ਡੰਗਰ ਲੈ ਕੇ ਆ ਜਾਂਦਾ ਉਹ ਬੂਟੇ ਸਾਰੇ ਨਸ਼ਟ ਹੋ ਜਾਂਦੇ ਆ ਇਹਦੇ ਵਾਸਤੇ ਪਤਾ ਕੀ ਗੱਲ ਹੈ ਸਰਕਾਰ ਨੂੰ ਇੱਕ ਬਹੁਤ ਵੱਡਾ ਕਦਮ ਚੁੱਕਣਾ ਚਾਹੀਦਾ ਜੰਗਲਾਤ ਵਿਭਾਗ ਦੇ ਵਿੱਚ ਬੜੀ ਮੁਲਾਜ਼ਮ ਨੇ ਬੜੀ ਡਿਊਟੀ ਕਰ ਰਹੇ ਨੇ ਉਹ ਆਉਂਦੇ ਨੇ ਵੇਲੇ ਬੈ ਕੇ ਚਲ ਜਾਂਦੇ ਨੇ ਇਹ ਗੱਲ ਸੱਚੀ ਆ ਬੀਜੀ ਉਹਨਾਂ ਨੂੰ ਹਦਾਇਤ ਕਰਨੀ ਚਾਹੀਦੀ ਆ ਕਿ ਜੇ ਤੁਹਾਡੇ ਇਲਾਕੇ ਦੇ ਵਿੱਚ ਬੂਟਾ ਮਰ ਗਿਆ ਬੂਟਾ ਡੰਗਰ ਖਾ ਕੇ ਜਾਂ ਬੂਟਾ ਕੋਈ ਪੁੱਟ ਕੇ ਲੈ ਗਿਆ ਉਹਦਾ ਤੁਹਾਡੇ ਤੇ ਪਰਚਾ ਦਿਆਂਗੇ ਇੱਕ ਰੁੱਖ ਬਚਾਉਣਾ ਇਹ ਭਰੂਣ ਅੱਧਿਆਵਾ ਰੁੱਖ ਵੀ ਭਰੂਣ ਅੱਧਿਆਵਾ ਕਿਉਂਕਿ ਕਈਆਂ ਜਨਮਾਂ ਤੱਕ ਇਹ ਰੁੱਖ ਨੇ ਛਾਂ ਦੇਣੀ ਆ ਇਹ ਤੁਹਾਂ ਬੜਾ ਵਧੀਆ ਸਵਾਲ ਕੀਤਾ ਪਰ ਇਹਦੇ ਵਿੱਚ ਸਰਕਾਰਾਂ ਨੂੰ ਬੇਨਤੀ ਕਰਾਂਗੇ ਆਪਾਂ ਕਿ ਉਹ ਭਈ ਵੱਡੇ ਤੋਂ ਵੱਡੇ ਜਿਹੜੇ ਉਪਰਾਲੇ ਆ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਉਹਨਾਂ ਨੇ ਹੁਕਮ ਕੀਤੇ ਤੇ ਆਪਾਂ ਹੁਕਮ ਮੰਨ ਕੇ ਆਪਾਂ ਮਨੁੱਖਤਾ ਦੇ ਭਲੇ ਵਾਸਤੇ ਕਈ ਜਿਹੜਾ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ ਬੂਟਾ ਵੇਖੋ ਕਿੰਨੇ ਢੇਰ ਲੱਗੇ ਬੂਟਿਆਂ ਦੇ ਗੱਡੀਆਂ ਭਰ-ਭਰ ਕੇ ਲੈ ਕੇ ਆਉਂਦੇ ਆ ਤੇ ਨਾਲ ਹੀ ਇਹ ਬੇਨਤੀ ਆ ਕਿ ਬੂਟੇ ਲੈ ਕੇ ਜਾਓ ਤੇ ਬੂਟੇ ਲਾਓ ਵੀ ਉਹ ਨਾ ਘਰ ਖੜ ਕੇ ਰੱਖ ਛੜਿਓ ਤੇ ਬੂਟਾ ਸੁੱਕ ਜੇ ਇਹਦਾ ਸ਼ਰਾਪ ਤੁਹਾਨੂੰ ਲੱਗਣਾ ਜੇ ਜੇ ਬੂਟਾ ਸੁੱਕ ਗਿਆ ਘਰ ਜਾ ਕੇ ਤੇ ਮੈਂ ਆਪਣਾ ਕੰਮ ਕਰ ਚੱਲਿਆ ਗੁਰਮਖੋ ਮੈਂ ਬੂਟੇ ਗੁਰੂ ਸਾਹਿਬ ਦੀ ਕਿਰਪਾ ਦੇ ਵਿੱਚੋਂ ਮੇਰੀ ਆਪਣੀ ਕਰਤੂਤ ਕੋਈ ਨਹੀਂ ਤੇ ਗੁਰੂ ਰਾਮਦਾਸ ਜੀ ਦੀਆਂ ਮਿਹਰਾਂ ਨੇ ਬੱਚਿਆਂ ਦੇ ਮੂੰਹੋਂ ਕੱਢ ਕੇ ਪੈਸੇ ਦਸਵੰਦ ਉਹਦੇ ਬੂਟੇ ਲੈਂਦੇ ਨੇ ਜੇ ਤੁਸੀਂ ਲਾਓ ਨਾ ਤੇ ਫਿਰ ਦੁੱਖ ਤੇ ਲੱਗਣਾ ਯਾਰਾ ਗੁਰੂ ਪਿਆਰਿਓ ਇਸ ਕਰਕੇ ਮੇਰੀ ਹੱਥ ਜੁੜ ਕੇ ਬੇਨਤੀ ਆ ਨਸ਼ੇ ਨਾ ਖਾਓ ਚੰਗੇ ਕੰਮ ਕਰੋ ਮਾਂ ਪਿਓ ਦੀ ਸੇਵਾ ਕਰੋ